ਬਠਿੰਡਾ ਜ਼ਿਲ੍ਹੇ ਦੇ ਪਿੰਡ ਆਕਲੀਆ ਕਲਾਂ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਪੰਜਾਬ ਭਵਨ ਸਰੀ ਕੈਨੇਡਾ ਦੀ ਬਠਿੰਡਾ ਟੀਮ ਵੱਲੋਂ ਇੱਕ ਵਿਸ਼ੇਸ਼ ਪ੍ਰੋਗਰਾਮ ਸੁੱਖੀ ਬਾਠ ਸੰਸਥਾਪਕ ਪੰਜਾਬ ਭਵਨ ਸਰੀ ਕੈਨੇਡਾ ਅਤੇ ਪ੍ਰਿੰਸੀਪਲ ਹਰਕੰਵਰਪ੍ਰੀਤ ਕੌਰ ਦੀ ਅਗਵਾਈ ਦੇ ਵਿੱਚ ਕਰਵਾਇਆ ਗਿਆ, ਜਿਸ ਵਿੱਚ ਬਠਿੰਡਾ ਦੇ ਜ਼ਿਲ੍ਹਾ ਪ੍ਰਧਾਨ ਬਲਰਾਜ ਸਿੰਘ ਸਰਾਂ ਦੀ ਕਿਤਾਬ ਨਵੀਆਂ ਕਲਮਾਂ ਨਵੀਂ ਉਡਾਣ ਭਾਗ ਇਕਤਾਲੀ ਨੂੰ ਲੋਕ ਅਰਪਿਤ ਕੀਤਾ ਗਿਆ, ਜਿਸ ਵਿੱਚ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸ਼ਿਵਪਾਲ ਗੋਇਲ ਮੁੱਖ ਮਹਿਮਾਨ ਦੇ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਉਪ ਜ਼ਿਲ੍ਹਾ ਸਿੱਖਿਆ ਅਫਸਰ secondary Sikandar Singh Brar, project incharge Onkar Singh Teje, senior ਸਹਾਇਕ ਇੰਚਾਰਜ ਗੁਰਵਿੰਦਰ ਸਿੰਘ ਕਾਂਗੜ ਨੇ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਕੈਪਟਨ ਗੁਰਸੇਵਕ ਸਿੰਘ ਅਤੇ ਉਹਨਾਂ ਦੇ ਨਾਲ ਸਮੁੱਚੇ ਫੌਜੀਆਂ ਨੇ ਵਿਸ਼ੇਸ਼ ਤੌਰ ਤੇ ਸੁੱਖੀ ਬਾਠ ਦਾ ਨਿਵੇਕਲੇ ਢੰਗ ਦੇ ਨਾਲ ਸਵਾਗਤ ਕੀਤਾ ਹੈ। ਨਵੀਆਂ ਕਲਮਾਂ ਨਵੀਂ ਉਡਾਣ ਦੇ ਪ੍ਰੋਜੈਕਟ ਇੰਚਾਰਜ ਓਂਕਾਰ ਸਿੰਘ ਤੇਜੇ ਨੇ ਪੰਜਾਬ ਭਵਨ ਸਰੀ ਦੇ ਸਾਹਿਤਿਕ ਉਪਰਾਲਿਆਂ ਸੰਬੰਧੀ ਵਿਸਥਾਰਤ ਜਾਣਕਾਰੀ ਦਿੱਤੀ। ਇਸ ਮੌਕੇ ਬਾਬਾ ਪ੍ਰਦੀਪ ਸਿੰਘ ਚਾਂਦਪੁਰਾ, ਸਰਪੰਚ ਕਾਲਾ ਸਿੰਘ ਫੌਜੀ, ਕੈਪਟਨ ਗੁਰਸੇਵਕ ਸਿੰਘ ਨੇ ਸੁੱਖੀ ਬਾਠ ਵੱਲੋਂ ਕੀਤੇ ਜਾ ਰਹੇ ਕਾਰਜਾਂ ਦੀ ਭਰਪੂਰ ਸ਼ਲਾਘਾ ਕੀਤੀ। ਇਸ ਮੌਕੇ ਸੁੱਖੀ ਬਾਠ ਨੇ ਕਿਤਾਬ ਦੀ ਘੁੰਡ ਚੁਕਾਈ ਸਮੇਂ ਮਾਣ ਮਹਿਸੂਸ ਕਰਦਿਆਂ ਦੱਸਿਆ ਕਿ ਨਵੀਆਂ ਕਲਮਾਂ ਨਵੀਂ ਉਡਾਣ ਕਿਤਾਬ ਦੇ ਵਿੱਚ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਦੇ ਪਹਿਲੀ ਤੋਂ ਬਾਰ੍ਹਵੀਂ ਵਿੱਚ ਪੜ੍ਹਦੇ ਵਿਦਿਆਰਥੀਆਂ ਦੀਆਂ ਰਚਨਾਵਾਂ ਕਿਤਾਬਾਂ ਦੇ ਵਿੱਚ ਛਪਵਾ ਕੇ ਪੰਜਾਬ ਭਵਨ ਸਰੀ ਕੈਨੇਡਾ ਵੱਲੋਂ ਮੁਫਤ ਵਿੱਚ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਨੂੰ ਹੋਰ ਲਿਖਣ ਲਈ ਪ੍ਰੇਰਿਤ ਕਰਨ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਹੀ ਨਹੀਂ ਬਲਕਿ ਭਾਰਤ ਦੇ ਦੂਜੇ ਸੂਬਿਆਂ ਵਿੱਚ ਵੀ ਸਕੂਲੀ ਬੱਚਿਆਂ ਨੂੰ ਮਾਂ ਬੋਲੀ ਪੰਜਾਬੀ ਦੇ ਨਾਲ ਜੋੜਨ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ। ਇਸ ਮੌਕੇ ਨਵੀਆਂ ਕਲਮਾਂ ਨਵੀਂ ਉਡਾਣ ਦੇ ਖਜ਼ਾਨਚੀ ਬਲਜੀਤ ਸ਼ਰਮਾ, ਜ਼ਿਲ੍ਹਾ ਮੀਡੀਆ ਇੰਚਾਰਜ ਪਾਲ ਸਿੰਘ ਸਰਾਂ, ਸਟੇਟ ਅਵਾਰਡੀ ਅਧਿਆਪਕ ਸੁਖਪਾਲ ਸਿੰਘ ਸਿੱਧੂ ਵੀ ਮੌਜੂਦ ਰਹੇ।
ਸੁੱਖੀ ਬਾਠ ਜੀ, ਇਹਨਾਂ ਦੀ ਸਾਰੀ ਟੀਮ ਨਵੀਆਂ ਕਲਮਾਂ ਨਵੀਂ ਉਡਾਨ ਤਹਿਤ ਸਮੇਂ-ਸਮੇਂ ਤੇ ਕਿਤਾਬਾਂ ਰਿਲੀਜ਼ ਹੁੰਦੀਆਂ, ਅੱਜ ਕੈਲੰਡਰ ਵੀ ਰਿਲੀਜ਼ ਹੋਇਆ ਹੈ, ਅੱਜ ਬਲਰਾਜ ਸਿੰਘ ਦੀ ਕਿਤਾਬ ਰਿਲੀਜ਼ ਹੋਈ ਹੈ। ਇਸ ਪੱਖ ਤੋਂ ਸਿੱਖਿਆ ਵਿਭਾਗ ਵੱਲੋਂ ਸੁੱਖੀ ਬਾਠ ਜੀ ਦੀ ਟੀਮ, ਕਿਤਾਬ ਦੇ ਪੱਖ ਤੋਂ ਬਲਰਾਜ ਸਿੰਘ ਜਾਂ ਸਾਰੀ ਟੀਮ, ਕੈਲੰਡਰ ਦੇ ਪੱਖ ਤੋਂ ਸਾਰੀ ਟੀਮ, ਇਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਤੇ ਇਹਨਾਂ ਨੂੰ ਸਿੱਖਿਆ ਵਿਭਾਗ ਵੱਲੋਂ ਮੁਬਾਰਕਬਾਦ ਵੀ ਦਿੰਦਾ ਕਿ ਅਜਿਹੇ ਸਮੇਂ ਅਜਿਹਾ ਬੱਚਿਆਂ ਦਾ ਜੋ ਸਾਹਿਤ ਪ੍ਰਤੀ ਰੁਚੀ ਵਾਲੇ ਪਾਸੇ ਲਾਉਣਾ, ਉਹਨਾਂ ਦੀ ਸਾਹਿਤ ਨੂੰ ਕਿਤਾਬਾਂ ਦੇ ਰੂਪ, ਉਹਨਾਂ ਦੇ ਜਿਹੜਾ ਸਾਹਿਤਿਕ ਪੱਖ ਹੈ ਉਸ ਨੂੰ ਕਿਤਾਬਾਂ ਦੇ ਰੂਪ ਵਿੱਚ ਲੈ ਕੇ ਜਾਣਾ, ਇਹ ਸੁੱਖੀ ਬਾਠ ਜੀ ਦਾ ਲੰਬੇ ਸਮੇਂ ਤੋਂ ਚੱਲਦਾ ਆਇਆ ਉਪਰਾਲਾ ਮੈਂ ਦੇਖ ਰਿਹਾ ਹਾਂ। ਸੋ ਇਸ ਪੱਖ ਤੋਂ ਸੁੱਖੀ ਬਾਠ ਜੀ ਤੇ ਇਹਨਾਂ ਦੀ ਟੀਮ, ਸਿੱਖਿਆ ਵਿਭਾਗ ਇਹਨਾਂ ਦਾ ਰਿਣੀ ਰਹੇਗਾ।
ਸਦਾ ਦੀ ਤਰ੍ਹਾਂ ਸਭ ਤੋਂ ਪਹਿਲਾਂ ਤੇ ਮੈਂ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਜੀ ਦਾ, ਭਗਵਾਨ ਜੀ ਦਾ, ਅੱਲਾਹ ਤਾਲਾ ਦਾ, ਜਿਸ ਨੇ ਆਪਾਂ ਨੂੰ ਅੱਜ ਇੱਕ ਬਹੁਤ ਹੀ ਸੋਹਣਾ ਦਿਨ ਬਖਸ਼ਿਆ ਹੈ। ਆਪਾਂ ਰਲ ਮਿਲ ਬੈਠੇ ਹਾਂ, ਕੁਝ ਸਾਂਝਾਂ ਪਾਵਾਂਗੇ, ਕੁਝ ਸੁਣਾਂਗੇ, ਕੁਝ ਸੁਣਾਵਾਂਗੇ। ਮੈਂ ਬਹੁਤਾ ਲੰਮਾ ਨਹੀਂ ਟਾਈਮ ਲਵਾਂਗਾ। ਸਭ ਤੋਂ ਪਹਿਲਾਂ ਤੇ ਮੈਂ ਇਸ ਨਗਰ ਦਾ, ਇਸ ਨਗਰ ਦੀ ਪੰਚਾਇਤ ਦਾ, ਜੋ ਇਹਨਾਂ ਦੀ ਸਾਂਝ ਕਮੇਟੀ ਹੈ ਹਰੀ ਸਿੰਘ ਨਲੂਆ ਸੁਸਾਇਟੀ ਦੇ ਨਾਂ ਨਾਲ, ਉਹਨਾਂ ਦਾ, ਸਕੂਲ ਦੇ ਮੈਡਮ ਪ੍ਰਿੰਸੀਪਲ ਦਾ, ਸਕੂਲ ਦੇ ਸਾਰੇ ਸਟਾਫ ਦਾ, ਨਗਰ ਤੋਂ ਆਏ ਪਤਵੰਤੇ ਸੱਜਣ, ਮਾਂ ਪਿਓ ਆਏ ਬੱਚਿਆਂ ਦੇ, ਤੇ ਪਿਆਰੇ ਬੱਚਿਓ, ਤੁਹਾਨੂੰ ਇੱਥੇ ਜਿੱਥੇ ਜੀ ਆਇਆਂ ਅਸੀਂ ਆਖਦੇ ਹਾਂ ਤੇ ਤੁਹਾਡਾ ਅਸੀਂ ਧੰਨਵਾਦ ਵੀ ਕਰਦੇ ਹਾਂ। ਟਾਈਮ ਨੂੰ ਥੋੜਾ ਬਚਤ ਕਰਨ ਦੇ ਪੱਖੋਂ ਮੈਂ ਬਹੁਤਾ ਨਾਵਾਂ ਮਗਰ ਨਹੀਂ ਜਾਵਾਂਗਾ ਕਿ ਮੋਸਟਲੀ ਸਾਰਿਆਂ ਦੇ ਨਾਂ ਇੱਕ ਦੋ ਦੋ ਵਾਰੀ ਲੈ ਗਏ ਨੇ। ਬਲਰਾਜ ਸਿੰਘ ਸਾਡੇ ਇਸ ਪ੍ਰੋਜੈਕਟ ਦੇ ਜ਼ਿਲ੍ਹਾ ਬਠਿੰਡੇ ਦੇ ਇੰਚਾਰਜ ਨੇ ਤੇ ਸਾਨੂੰ ਮਾਣ ਹੈ, ਡੇਢ ਸਾਲ ਤੋਂ ਤਕਰੀਬਨ ਇਹ ਮੇਰੀ ਬੱਚਾ ਹੈ ਮੇਰਾ, ਮੇਰੀ ਪਕੜ ਚ ਆਇਆ ਹੀ ਕਹਿ ਲਓ। ਹੀਰੇ ਜਦੋਂ ਰੱਬ ਦਿੰਦਾ ਤੇ ਉਹ ਦੇ ਹੀ ਦਿੰਦਾ ਹੈ। ਇੰਨਾ ਕਮਿਟਡ ਪਰਸਨ, ਇੰਨਾ ਹਾਰਡ ਵਰਕਿੰਗ ਪਰਸਨ ਔਰ ਇੰਨਾ ਨੌਲੇਜੇਬਲ ਪਰਸਨ ਮੈਂ ਤੇ ਇਹਦੇ ਮੂੰਹ ਤੋਂ ਕਦੀ ਨਾਂ ਨਹੀਂ ਸੁਣੀ, ਤੇ ਇਸ ਕਰਕੇ ਇਹਦਾ ਮੈਂ ਇੱਕ ਵੱਖਰਾ ਨਾਂ ਰੱਖਿਆ ਆ, ਉਹ ਹੈ ਯੰਗ ਮੈਨ। ਇਹ ਇੱਕ ਐਸਾ ਯੰਗ ਮੈਨ ਹੈ, ਜਦੋਂ ਮਰਜ਼ੀ ਇਹਨੂੰ ਹਾਕ ਮਾਰ ਲਓ, ਹਾਂਜੀ ਸਰ ਜੀ ਹਾਜ਼ਰ ਆ। ਤੇ ਇਹਨਾਂ ਨੂੰ ਮੈਂ ਅੱਜ ਜਿਹੜਾ ਨੇ ਕਿਤਾਬ ਦਾ ਸਾਰੀ ਸਮੱਗਰੀ ਇਕੱਠੀ ਕੀਤੀ ਹੈ, ਬੱਚਿਆਂ ਨੂੰ ਉਤਸ਼ਾਹ ਕੀਤਾ ਹੈ, ਕਿਤਾਬ ਦਾ ਅੱਜ ਘੁੰਡ ਚੁਕਾਈ ਹੋਈ ਹੈ।
ਇਹਨਾਂ ਨੂੰ ਬਹੁਤ ਬਹੁਤ ਸਾਰੀਆਂ ਮੈਂ ਮੁਬਾਰਕਾਂ ਦਿੰਦਾ ਹਾਂ। ਨਵੀਆਂ ਕਲਮਾਂ ਨਵੀਂ ਉਡਾਨ ਦੀ ਟੀਮ ਆਈ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਬੱਚਿਆਂ ਦੇ ਐਗਜ਼ਾਮ ਚੱਲ ਰਹੇ, ਬਹੁਤ ਸਾਰੇ ਸਾਡੇ ਜਿਹੜੇ ਮੈਂਬਰ ਅੱਜ ਪਹੁੰਚ ਨਹੀਂ ਸਕੇ। ਪਰ ਦੋਸਤੋ, ਮੈਂ ਤੁਹਾਨੂੰ ਇੱਕ ਦੋ ਮਿੰਟ ਦੇ ਵਿੱਚ ਹੀ ਨਵੀਆਂ ਕਲਮਾਂ ਨਵੀਂ ਉਡਾਨ, ਇਹਦਾ ਮਕਸਦ ਕੀ ਹੈ? ਇਹਦਾ ਮਕਸਦ ਇੱਕ ਕਿਤਾਬ ਛਾਪਣਾ ਨਹੀਂ ਹੈ। ਬਾਬਾ ਜੀ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਕਲਮ ਦੀ ਮਹਾਨਤਾ ਸਾਨੂੰ ਦੱਸ ਕੇ ਗਏ ਨੇ ਪਹਿਲਾਂ, ਕਲਮ ਕੀ ਕੀ ਕਰਦੀ ਹੈ। ਇੱਥੋਂ ਤੱਕ ਬਾਬਾ ਜੀ ਨੇ ਦੱਸ ਗਏ ਵੀ ਕੁਰਾਨ, ਗੀਤਾ, ਗੁਰੂ ਗ੍ਰੰਥ ਸਾਹਿਬ, ਇਹ ਸਭ ਕਲਮ ਨਾਲ ਹੀ ਲਿਖੇ ਗਏ ਨੇ। ਸੋ ਇਸ ਕਲਮ ਦੀ ਜਿਹੜੀ ਮਹੱਤਤਾ ਆ, ਉਸ ਨੂੰ ਅਸੀਂ ਸਮਝਣ ਦੀ ਜੇ ਕੋਸ਼ਿਸ਼ ਕਰੀਏ ਤੇ ਮੇਰਾ ਆਪਣਾ ਇੱਕ ਮੰਨਣਾ ਹੈ ਕਿ ਅਸੀਂ ਇੱਕ ਬਹੁਤ ਹੀ ਵਧੀਆ ਸਮਾਜ ਸਿਰਜ ਸਕਦੇ ਹਾਂ, ਜਿਹੜੀ ਕਿ ਅੱਜ ਦੇ ਯੁੱਗ ਵਿੱਚ ਸਾਨੂੰ ਬਹੁਤ ਵੱਡੀ ਲੋੜ ਹੈ। ਤੁਸੀਂ ਮੇਰੇ ਨਾਲ ਸਾਰੇ ਹੀ ਸਹਿਮਤ ਹੋਵੋਗੇ ਕਿ ਇਸ ਵੇਲੇ ਜੋ ਸਾਡਾ ਸਮਾਜ ਹੈ, ਸਮਾਜ ਦੀ ਜਿਹੜੀ ਬਣਤਰ ਹੈ, ਉਹ ਦਿਨੋਂ ਦਿਨ ਨਾ ਪੱਖੀ ਹੋਈ ਜਾ ਰਹੀ ਹੈ, ਨਾ ਪੱਖੀ ਹੋਈ ਜਾ ਰਹੀ ਹੈ। ਹਰ ਘਰ ਦੇ ਵਿੱਚ ਕੁਛ ਨਾ ਕੁਛ ਕਲਾ ਕਲੇਸ਼ ਚੱਲ ਰਿਹਾ, ਹਰ ਪਿੰਡ ਵਿੱਚ ਕਲਾ ਕਲੇਸ਼ ਚੱਲ ਰਿਹਾ, ਹਰ ਪਿੰਡ ਦੇ ਵਿੱਚ ਧੜੇਬਾਜ਼ੀਆਂ। ਕੈਨੇਡਾ ਵਿੱਚ ਵੀ ਇਹੀ ਹਾਲ ਹੈ। ਮੈਂ ਬੜਾ ਟਰੈਵਲ ਕਰਦਾ, ਇੰਗਲੈਂਡ, ਆਸਟ੍ਰੇਲੀਆ, ਬਸ ਪੁੱਛੋ ਨਾ। ਪੰਜਾਹ ਸਾਲ ਪਹਿਲਾਂ ਮੈਂ ਕੈਨੇਡਾ ਗਿਆ ਸੀਗਾ। ਕੈਨੇਡਾ ਇੱਕ ਹੋਰ ਮੁਲਕ ਸੀਗਾ, ਬੜਾ ਪੀਸਫੁਲ, ਆਨੰਦ ਵਾਲਾ ਮੁਲਕ। ਅੱਜ ਆਪਣੇ ਆਪ ਨੂੰ ਇਹ ਕਹਿੰਦੇ ਆ ਵੀ ਸੰਗ ਆਉਂਦੀ ਹੈ ਕਿ ਮੈਂ ਕੈਨੇਡਾ ਤੋਂ ਆਇਆ, ਕਿਉਂਕਿ ਉੱਥੇ ਵੀ ਨਾ ਪੱਖੀ ਸਮਾਜ ਨੇ ਉਹ ਹਾਲਤ ਕਰ ਦਿੱਤੀ ਸਾਡੀ ਜਿਹੜੀ ਕਿ ਵਰਣਨ ਯੋਗ ਹੀ ਨਹੀਂ ਹੈ। ਸੋ ਇਸ ਨਾ ਪੱਖੂ ਸਮਾਜ ਨੂੰ ਹਾਂ ਪੱਖੂ ਕਿੱਦਾਂ ਕੀਤਾ ਜਾਵੇ, ਕੌਣ ਕਰੇਗਾ? ਤੇ ਮੈਂ ਫੁੱਲੀ ਮੈਨੂੰ ਕੌਨਫੀਡੈਂਸ ਆ, ਵਿਸ਼ਵਾਸ ਹੈ ਕਿ ਜੇ ਅਸੀਂ ਬੱਚਿਆਂ ਨੂੰ ਬੱਚਿਆਂ ਦੀ ਬਾਂਹ ਫੜ ਲਈਏ। ਦੋਸਤੋ, ਤੁਸੀਂ ਮੂਹਰਲੀਆਂ ਲਾਈਨਾਂ 'ਚ ਸੀਨੀਅਰ ਬੈਠੇ ਹੋ, ਬੱਚੇ ਪਿੱਛੇ ਬੈਠੇ ਨੇ। ਜੇ ਅਸੀਂ ਇਸ ਸਮਾਜ ਨੂੰ ਬਦਲਣਾ ਹੈ ਤੇ ਸਾਡਾ ਇਹ ਸਮਾਜ ਦੀ ਜਿਹੜੀ ਹਾਂ ਪੱਖੂ ਸੋਚ ਹੈ, ਉਹ ਇੱਕ ਤਰੀਕੇ ਨਾਲ ਹੀ ਆਊਗੀ ਜੇ ਇਹਨਾਂ ਬੱਚਿਆਂ ਦੀ ਸੋਚ ਅਸੀਂ ਹਾਂ ਪੱਖੂ ਬਣਾ ਦਈਏ। ਆਪਣੇ ਹਰ ਮਾਂ-ਬਾਪ ਇਸ ਵੇਲੇ ਤੁਲਿਆ ਹੋਇਆ, ਕੈਨੇਡਾ ਵਿੱਚ ਵੀ ਬੁਰੇ ਹਾਲ ਨੇ। ਪੈਸਾ, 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 ਕਿੰਨਾ ਕੁ ਪੈਸਾ ਚਾਹੀਦਾ? ਉਹ ਪੈਸਾ ਬਣਾ ਕਿਹਦੇ ਲਈ ਰਹੇ ਨੇ?
ਸਾਰਿਆਂ ਨੂੰ, ਚਲੋ ਸਾਰਿਆਂ ਤੇ ਨਹੀਂ ਕਹਿੰਦਾ, ਪਰ ਬਹੁਤੀ ਵਾਰੀ ਇਹ ਸੋਚ ਵਿੱਚ ਆ ਰਿਹਾ ਕਿ ਪੈਸਾ ਸਿਰਫ ਤੇ ਸਿਰਫ ਬੱਚਿਆਂ ਲਈ ਬਣਾਇਆ ਜਾ ਰਿਹਾ। ਸਾਹ ਨਿਕਲਣ ਤੇ ਆਏ ਹੋਏ ਨੇ, ਬਾਪੂ ਦੇ ਸਾਹ ਹਸਪਤਾਲ 'ਚ ਪਿਆ, ਡਾਕਟਰ ਨੇ ਜਵਾਬ ਵੀ ਦੇ ਦਿੱਤਾ ਵੀ ਇੱਕ ਦੋ ਦਿਨ ਹੀ ਹੈ, ਤੇ ਬਾਪੂ ਫੇਰ ਵੀ ਪੁੱਛ ਰਿਹਾ ਪੋਤੇ ਨੂੰ, ਪੈਨਸ਼ਨ ਆ ਗਈ ਕਿ ਨਹੀਂ ਮੇਰੇ ਅਕਾਊਂਟ 'ਚ? ਇੰਨੇ ਕੁ ਅਸੀਂ ਪੈਸੇ ਦੇ ਯਾਰ ਹੋ ਗਏ ਆ। ਦੋਸਤੋ, ਪਲੀਜ਼ ਅੱਜ ਦੇ ਇਸ ਸਮਾਗਮ ਵਿੱਚ ਇੱਕ ਪ੍ਰਣ ਲੈ ਕੇ ਘਰ ਨੂੰ ਜਾਇਓ। ਬੱਚੇ ਨੂੰ ਅਮੀਰ ਨਾ ਬਣਾਉਣ ਦੀ ਕੋਸ਼ਿਸ਼ ਕਰਿਓ, ਬੱਚੇ ਨੂੰ ਇੱਕ ਵਧੀਆ ਇਨਸਾਨ ਬਣਾਉਣ ਦੀ ਕੋਸ਼ਿਸ਼ ਕਰੋ। ਸਮਾਜ ਆਪਣੇ ਆਪ ਹੀ ਵਧੀਆ ਹੋ ਜਾਏਗਾ।
ਸ਼ਾਲਾ ਵਧੇ ਫੁੱਲੇ, ਕੋਈ ਪੰਜਾਬੀ ਕਿਵੇਂ ਭੁੱਲੇ। ਇਸੇ ਉਦੇਸ਼ ਨੂੰ ਪੂਰਾ ਕਰਦਿਆਂ ਪੰਜਾਬ ਭਵਨ ਸਰੀ ਕੈਨੇਡਾ ਦੇ ਸੰਸਥਾਪਕ ਸ਼੍ਰੀ ਸੁੱਖੀ ਬਾਠ ਜੀ ਦੀ ਰਹਿਨੁਮਾਈ ਹੇਠ ਅੱਜ ਬਠਿੰਡਾ ਵਿਖੇ ਨਵੀਆਂ ਕਲਮਾਂ ਨਵੀਂ ਉਡਾਨ ਦੇ ਪ੍ਰੋਜੈਕਟ ਤਹਿਤ ਇਕਿਆਲੀਵੇਂ ਲੋਕ ਅਰਪਣ ਕਿਤਾਬ ਦੇ ਜਿਹੜੇ ਸੰਪਾਦਕ ਨੇ ਬਲਰਾਜ ਜੀ, ਉਹ ਸਾਡੇ ਨਾਲ ਖੜੇ ਨੇ। ਅੱਜ ਇਹਨਾਂ ਦੀ ਸੰਪਾਦਨਾ ਦੇ ਹੇਠ ਬੱਚਿਆਂ ਦੀ ਜਿਹੜੀ ਇਹ ਕਿਤਾਬ ਹੈ ਲੋਕ ਅਰਪਣ ਕੀਤੀ ਗਈ। ਬਹੁਤ ਹੀ ਖੂਬਸੂਰਤੀ ਦੇ ਨਾਲ ਜਿਹੜਾ ਅੱਜ ਦਾ ਇਹ ਪ੍ਰੋਗਰਾਮ ਸੀ ਇਹਨਾਂ ਨੇ ਸਿਰਜਿਆ ਹੋਇਆ ਸੀ ਤੇ ਇਹਨਾਂ ਨੂੰ ਮੁਬਾਰਕਾਂ, ਪੂਰੇ ਸਕੂਲ ਨੂੰ ਮੁਬਾਰਕਾਂ ਜਿਨ੍ਹਾਂ ਨੇ ਇੰਨਾ ਵਧੀਆ ਪ੍ਰੋਗਰਾਮ ਜਿਹੜਾ ਹੈ ਸਿਰਜਿਆ। ਤੇ ਖਾਸ ਤੌਰ ਤੇ ਬੱਚਿਆਂ ਦੇ ਵੱਲੋਂ ਇਸ ਕਿਤਾਬ ਦੇ ਵਿੱਚ ਬਹੁਤ ਸਾਰੇ ਸਾਹਿਤ ਦੇ ਰੂਪ, ਅਲੱਗ-ਅਲੱਗ ਵਿਧਾਵਾਂ ਜਿਹੜੀਆਂ ਸੀ ਉਹ ਲਿਖੀਆਂ ਗਈਆਂ। ਤੇ ਇੱਕ ਖਾਸ ਗੱਲ ਜਿਹੜੀ ਸਾਹਮਣੇ ਆਈ, ਇੱਕ ਛੋਟੇ ਜਿਹੇ ਬੱਚੇ ਨੇ ਸਫ਼ਰਨਾਮਾ ਲਿਖਿਆ ਹੋਇਆ ਸੀ। ਅਸੀਂ ਹਮੇਸ਼ਾ ਵੱਡਿਆਂ ਦੇ ਹੀ ਸਫ਼ਰਨਾਮੇ ਪੜ੍ਹਦੇ ਰਹੇ ਹਾਂ, ਜਿਵੇਂ ਬਲਰਾਜ ਸਾਹਨੀ ਜਾਂ ਹੋਰ ਸਾਹਿਤ ਦੇ ਖੇਤਰ ਵਿੱਚ ਹੈ, ਪਰ ਇਹਨਾਂ ਨਿੱਕੀਆਂ ਕਲਮਾਂ ਨੇ ਵਾਕਈ ਹੀ ਵੱਡੀ ਉਡਾਨ ਭਰੀ ਹੈ। ਤੇ ਬਲਰਾਜ ਸਰ, ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ ਅੱਜ ਦੇ ਇਸ ਪ੍ਰੋਗਰਾਮ ਦੇ ਲਈ। ਪ੍ਰਿੰਸੀਪਲ ਮੈਡਮ ਨਾਲ ਖੜੇ ਨੇ, ਇਹਨਾਂ ਨੇ ਬਹੁਤ ਵੱਡਾ ਇਹਨਾਂ ਦਾ ਯੋਗਦਾਨ ਹੈ। ਸਮੂਹ ਪਿੰਡ ਦੀ ਪੰਚਾਇਤ ਜਿਨ੍ਹਾਂ ਨੇ ਇੱਕ ਬਹੁਤ ਹੀ ਸੋਹਣੇ ਵਾਤਾਵਰਨ ਦੇ ਵਿੱਚ ਜਿਹੜਾ ਇਹ ਸਕੂਲ ਹੈਗਾ, ਔਰ ਉਸ ਤੋਂ ਇਲਾਵਾ ਸਕੂਲ ਨੂੰ ਅੱਗੇ ਵਧਾਉਣ ਦੇ ਲਈ ਗ੍ਰਾਮ ਪੰਚਾਇਤ ਬਹੁਤ ਕਈ ਤਰ੍ਹਾਂ ਦੇ ਉਪਰਾਲੇ ਕਰਦੇ ਰਹਿੰਦੇ ਆ। ਸੋ ਸਮੂਹ ਪਿੰਡ ਵਾਸੀਆਂ ਨੂੰ, ਸਕੂਲ ਨੂੰ ਤੇ ਬਲਰਾਜ ਸਰ ਅਤੇ ਉਹਨਾਂ ਦਾ ਪਰਿਵਾਰ ਵੀ ਸਾਡੇ ਨਾਲ ਖੜੇ ਨੇ, ਸਾਰਿਆਂ ਨੂੰ ਬਹੁਤ ਸਾਰੀਆਂ ਮੁਬਾਰਕਾਂ।
ਭਾਗ ਇਕਤਾਲੀ ਜੋ ਬਾਲ ਸਾਹਿਤ ਸੰਬੰਧੀ ਪੁਸਤਕਾਂ ਰਿਲੀਜ਼ ਕੀਤੀਆਂ ਜਾ ਰਹੀਆਂ, ਬਠਿੰਡਾ ਦੀ ਚੌਥੀ ਕਿਤਾਬ ਜੋ ਕਿ ਮੇਰੇ ਵੱਲੋਂ ਯਾਨੀ ਕਿ ਬਲਰਾਜ ਸਿੰਘ ਵੱਲੋਂ ਸੰਪਾਦਿਤ ਕੀਤੀ ਗਈ ਸੀ ਤੇ ਇਸ ਦੇ ਅੱਜ ਘੁੰਡ ਚੁਕਾਈ ਸੀ। ਇਸ ਲਈ ਵਿਸ਼ੇਸ਼ ਤੌਰ ਤੇ ਸਾਡੇ ਕੋਲ ਪਹੁੰਚੇ ਨੇ ਜਨਾਬ ਸੁੱਖੀ ਬਾਠ ਜੀ, ਸੰਸਥਾਪਕ ਪੰਜਾਬ ਭਵਨ ਸਰੀ ਕੈਨੇਡਾ, ਉਹਨਾਂ ਦੇ ਨਾਲ ਆਈ ਹੋਈ ਸਮੁੱਚੀ team, state project incharge Onkar Singh ji ਤੇਜੇ ਪਟਿਆਲੇ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਸਾਡੇ ਸੀਨੀਅਰ ਸਹਿ ਇੰਚਾਰਜ ਗੁਰਵਿੰਦਰ ਸਿੰਘ ਜੀ ਕਾਂਗੜ, ਮੈਡਮ ਬਲਜੀਤ ਸ਼ਰਮਾ ਜੀ, ਸੂਬਾ ਖਜ਼ਾਨਚੀ ਨੇ ਸਰਦਾਰ ਭੀਮ ਸਿੰਘ ਜੀ ਤੇ ਨਾਲ ਆਈ ਹੋਈ ਸਮੁੱਚੀ ਟੀਮ। ਸਾਡੇ ਕੋਲ ਅੱਜ ਵਿਸ਼ੇਸ਼ ਤੌਰ ਤੇ ਸਾਡਾ ਮਾਣ ਰੱਖਦੇ ਹੋਏ ਡੀਓ ਸਾਹਿਬ, ਜਿਨ੍ਹਾਂ ਦੀ ਕਿ ਕੱਲ੍ਹ ਨੂੰ ਰਿਟਾਇਰਮੈਂਟ ਨੇ, ਰਿਟਾਇਰਮੈਂਟ ਆ ਉਹਨਾਂ ਦੀ, ਉਹ ਵੀ ਵਿਸ਼ੇਸ਼ ਤੌਰ ਤੇ ਸਮਾਂ ਦੇ ਕੇ ਗਏ ਆ। ਸ਼੍ਰੀ ਸ਼ਿਵਪਾਲ ਗੋਇਲ ਜੀ, ਜ਼ਿਲ੍ਹਾ ਸਿੱਖਿਆ ਅਫਸਰ ਬਠਿੰਡਾ, ਉਪ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਸਿਕੰਦਰ ਸਿੰਘ ਜੀ ਬਰਾੜ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਤੇ ਨਾਲ ਹੀ ਸਾਡੀ ਸਮੁੱਚੀ ਗ੍ਰਾਮ ਪੰਚਾਇਤ, ਸਰਦਾਰ ਕਾਲਾ ਸਿੰਘ ਜੀ ਫੌਜੀ ਤੇ ਸਮੁੱਚੀ ਗ੍ਰਾਮ ਪੰਚਾਇਤ ਪਹੁੰਚੀ ਸੀ। ਸਰਦਾਰ ਹਰੀ ਸਿੰਘ ਹਰੀ ਸਿੰਘ ਨਲੂਆ, ਜੋ ਸੁਸਾਇਟੀ ਆ, ਜੋ ਕਿ ਸਾਨੂੰ ਬੜਾ ਯੋਗਦਾਨ ਦਿੰਦੇ ਆ ਹਰ ਕੰਮ ਲਈ, ਬੱਚਿਆਂ ਦਾ ਸਵੇਰ ਤੋਂ ਲੈ ਕੇ ਤਿਆਰੀ ਕਰਵਾਉਂਦੇ ਨੇ, ਬੱਚਿਆਂ ਦੀ ਫਿਜ਼ੀਕਲ ਤਿਆਰੀ ਤਿਆਰੀ ਕਰਵਾਉਂਦੇ ਨੇ, ਉਹਨਾਂ ਦੀ ਸਾਰੀ ਜੋ ਮੁਲਾਜ਼ਮ ਭਾਈਚਾਰਾ ਪਹੁੰਚਿਆ ਸੀ। ਚੇਅਰਮੈਨ ਸਾਹਿਬ ਐਸ ਐਸ ਐਮ ਸੀ ਦੇ ਚੇਅਰਮੈਨ ਨਿਰਮਲ ਸਿੰਘ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸਾਰਿਆਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ। ਜੋ ਕਿ ਪੁਸਤਕ ਆ, ਇਸ ਦੇ ਵਿੱਚ ਬਿਆਲੀ ਸਕੂਲਾਂ ਦੇ ਬਾਨਵੇਂ ਬੱਚਿਆਂ ਦੀਆਂ ਰਚਨਾਵਾਂ ਛਾਪੀਆਂ ਗਈਆਂ। ਸਾਹਿਤ ਦਾ ਹਰ ਪੱਖ ਛੋਹਿਆ ਗਿਆ, ਜਿਹਦੇ ਵਿੱਚ ਕਹਾਣੀ ਵੀ, ਕਵਿਤਾ ਵੀ, ਸਫ਼ਰਨਾਮਾ ਵੀ, ਪੇਂਟਿੰਗ ਵੀ ਆ, ਚਿੱਤਰਕਾਰੀ ਵੀ ਆ, ਲੇਖ ਵੀ ਸ਼ਾਮਲ ਆ। ਤਾਂ ਉਹ ਬੱਚਿਆਂ ਦੀ ਸਾਡੀ ਸਾਰੀ ਜਿਹੜੀ ਟੀਮ ਆ, ਸਹਿ ਸੰਪਾਦਕ ਮੇਰੇ ਨਾਲ ਮੈਡਮ ਨਿਸ਼ਾ ਰਾਣੀ ਜੀ, ਜੋ ਅੱਜ ਨਹੀਂ ਪਹੁੰਚ ਸਕੇ, ਤੇ ਸਮੁੱਚੀ ਜੋ ਦਸ ਮੈਂਬਰੀ ਸਾਡੀ ਟੀਮ ਆ ਬਠਿੰਡਾ ਦੀ, ਉਹਨਾਂ ਨੇ ਬੜੀ ਮਹੱਤਵਪੂਰਨ ਭੂਮਿਕਾ ਨਿਭਾਈ ਆ। ਉਹਨਾਂ ਦੇ ਗਾਈਡ ਅਧਿਆਪਕਾਂ ਨੇ, ਉਹਨਾਂ ਦੇ ਪ੍ਰਿੰਸੀਪਲ ਸਾਹਿਬਾਨ ਨੇ, ਸਾਰਿਆਂ ਨੇ ਬੜੀ ਵਧੀਆ ਭੂਮਿਕਾ ਨਿਭਾਈ ਸੀ। ਉਸ ਸੰਬੰਧੀ ਅਸੀਂ ਰਿਣੀ ਆ ਸਮੁੱਚੇ ਸਕੂਲ ਵੱਲੋਂ, ਸਾਡੇ ਪ੍ਰਿੰਸੀਪਲ ਮੈਡਮ ਹਰਕਮਲਪ੍ਰੀਤ ਕੌਰ ਜੀ ਵੱਲੋਂ, ਸਮੁੱਚੇ ਸਟਾਫ ਵੱਲੋਂ ਅਸੀਂ ਰਿਣੀ ਆ ਸਾਡੀਆਂ ਜਿਹੜੀਆਂ ਆਈਆਂ ਹੋਈਆਂ ਸਾਰੀਆਂ ਸ਼ਖਸੀਅਤਾਂ ਦੇ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ। ਬਹੁਤ ਬਹੁਤ ਧੰਨਵਾਦ ਜੀ।